ਸਤਿ ਸ਼੍ਰੀ ਅਕਾਲ ਸਰਦਾਰਨੀ ਜੀ। ਮੈਨੂੰ ਸਰਦਾਰ ਨੇ ਭੇਜਿਆ ਸੀ ਕੰਮ ਪੁੱਛਣ ਬਾਰੇ। ਦੱਸ ਦਿਓ ਕੀ ਕੀ ਕੰਮ ਕਰਨਾ ਜੀ। ਚੰਨੋ, ਤੂੰ ਇੱਥੇ ਕਿਵੇਂ?
ਜੀਤਿਆ, ਤੂੰ ਜੀਤਿਆ?
ਤੂੰ ਚੰਨੋ ਕਿਵੇਂ?
ਹਾਏ, ਮੇਰਾ ਵਿਆਹ ਇੱਥੇ ਹੀ ਕਰਤਾ।
ਆਹ ਸਰਦਾਰਾਂ ਦੇ ਘਰੇ ਤੇਰਾ ਵਿਆਹ ਹੋ ਗਿਆ। ਕਮਲੀਏ, ਦੇਖ ਲੈ ਕੀ ਹਾਲ ਬਣਾ ਰੱਖਿਆ ਆਪਦਾ। ਕਹਿੰਦੇ ਸੀਗੇ ਵੱਡੇ ਘਰੇ ਵਿਆਹਤੀ, ਵੱਡੇ ਘਰੇ ਵਿਆਹਤੀ। ਆਹ ਹੁੰਦੇ ਨੇ ਵੱਡੇ ਘਰਾਂ ਵਾਲਿਆਂ ਦੇ ਹਾਲ।
ਜੀਤਿਆ ਬੇ, ਤੂੰ ਕੀ ਹਾਲ ਬਣਾਇਆ ਆਪਣਾ?
ਚੰਨੋ, ਮੇਰਾ ਹਾਲ ਦਾ ਤਾਂ ਤੂੰ ਛੱਡ, ਪਰ ਤੂੰ ਆਹ ਕੀ ਹਾਲ ਬਣਾਈ ਬੈਠੀ ਆਪਦਾ? ਆਹ ਮਹਿਲਾਂ ਵਾਲਿਆਂ ਦੇ ਆਹ ਕੰਮ ਹੁੰਦੇ ਨੇਗੇ ਕਿ ਇੱਕ ਲਿਆ ਕੇ ਬੰਦੇ ਨੂੰ ਜਿੰਦਾ ਲਾਸ਼ ਬਣਾ ਦਿਓ।
ਤੈਨੂੰ ਕੀ ਪਤਾ, ਮੈਂ ਤਾਂ ਪਹਿਲਾਂ ਵੀ ਅਧੂਰੀ ਸੀ ਤੇ ਅੱਜ ਵੀ ਅਧੂਰੀ ਹਾਂ।
ਨਾ, ਐਂ ਨਾ ਕਹਿ। ਹੁਣ ਮੈਂ ਆ ਗਿਆ, ਹੁਣ ਤੈਨੂੰ ਦੂਰ ਹੀ ਨਹੀਂ ਰਹਿਣ ਦਿੰਦਾ।
ਹਾਂ, ਤੈਨੂੰ ਕੀ ਪਤਾ ਇੱਥੇ ਮੈਂ ਕਿਵੇਂ ਦਿਨ ਕੱਟਦੀ ਹਾਂ। ਕਿਹੋ ਜਿਹਾ ਬੰਦਾ ਜਿਹਦੇ ਨਾਲ ਮੇਰਾ ਵਿਆਹ ਹੋਇਆ। ਚੰਗਾ ਤਾਂ ਬਥੇਰਾ, ਦਿਲ ਦਾ ਬਹੁਤ ਵਧੀਆ, ਕੋਠੀਆਂ, ਕਾਰਾਂ, ਸ਼ੋਹਰਤ, ਸਭ ਕੁਛ ਹੈ।
ਫਿਰ ਤੈਨੂੰ ਕਮੀ ਕਾਹਦੀ ਹੈ ਚੰਨੋ ਇੱਥੇ, ਜੇ ਤੂੰ ਆਹ ਹਾਲ ਬਣਾਈ ਬੈਠੀ ਹੈਗੀ? ਤੈਨੂੰ ਲੱਭਦੇ ਜਦ ਲੱਭਦੇ ਮੈਨੂੰ 2 ਸਾਲ ਲੱਗ ਗਏ।
ਕਮੀ, ਕਮੀ ਕੀ ਪੁੱਛਦਾ ਤੂੰ? ਮੇਰੇ ਤਾਂ ਚਾਅ ਕੁਮਾਰੇ ਨੇ ਜੀਤਿਆ, ਚਾਅ ਮੇਰੇ ਕੁਮਾਰੇ ਨੇ।
ਇਹ ਤਾਂ ਗੱਲ ਤੇਰੀ ਠੀਕ ਆ ਫਿਰ।
ਮੇਰੇ ਤਾਂ ਚਾਅ ਕੁਮਾਰੇ ਨੇ।
ਕੋਈ ਨਾ ਜੀ, ਬਸ ਚੰਨੋ, ਬਹੁਤ ਰੋ ਲਿਆ ਤੈਨੇ, ਹੁਣ ਹੋਰ ਨਹੀਂ ਰੋਣਾ। ਬੱਚਿਆਂ ਦਾ ਕੀ ਹਾਲ ਹੈ?
ਬੱਚੇ? ਬੇ ਜੀਤਿਆ, ਕਿਉਂ ਕਮਲਾ ਹੋਇਆ? ਕਿਹੜੇ ਬੱਚਿਆਂ ਦੀ ਗੱਲ ਕਰਦਾ ਤੂੰ?
ਕਿਉਂ, ਕੀ ਗੱਲ, ਤੇਰੇ ਬੱਚੇ ਨਹੀਂ ਹੈਗੇ? 2 ਸਾਲ ਤਾਂ ਹੋ ਗਏ ਤੇਰੇ ਵਿਆਹ ਹੋਏ ਨੂੰ।
ਜੀ ਬੱਚੇ ਬੇ, ਜਿਹਦੇ ਨਾਲ ਮੈਂ ਵਿਆਹੀ ਐ, ਉਹ ਬੰਦਾ ਹੀ ਨਾਮਰਦ ਹੈ।
ਰੱਬ ਨੇ ਵੀ ਬਸ ਨਾ ਕਿੱਥੇ ਲਿਆ ਕੇ ਤੈਨੂੰ ਸਿੱਟਿਆ ਤੇ ਤੇਰੀ ਝੋਲੀ ਇੱਕ ਵੀ ਖੁਸ਼ੀ ਨਹੀਂ ਪਾਈ।
ਕਿਹੜੀਆਂ ਖੁਸ਼ੀਆਂ ਤੇ ਗੱਲਾਂ ਕਰਦਾ? ਮੈਨੂੰ ਤਾਂ ਕੁੱਤਿਆਂ ਵਾਂਗੂ ਸਿੱਟਤਾ ਮੇਰੀ ਚਾਚੀ ਚਾਚੇ ਨੇ। ਇੰਨੀ ਮੇਰੀ ਬੁਰੀ ਜੂਨ।
ਕਿੰਨੀ
ਬਸ ਉਹਨਾਂ ਨੇ ਤਾਂ ਇੱਕ ਆਹ ਦੇਖ ਲਿਆ ਵੀ ਕੋਠੀਆਂ, ਕਾਰਾਂ, ਜ਼ਮੀਨ ਵਾਲਾ ਬੰਦਾ। ਮੇਰੀ ਚਾਚੀ ਕਹਿੰਦੀ 15 ਕਿੱਲੇ ਜ਼ਮੀਨ ਦੇ ਆਉਂਦੇ ਨੇ ਮੁੰਡੇ ਨੂੰ, ਤੂੰ ਐਸ ਕਰੇਂਗੀ ਐਸ। ਪਰ ਮੇਰੇ ਦਿਲ ਦੀ ਐਸ ਤਾਂ ਨਹੀਂ ਹੋਈ।
15 ਮਿੰਟਾਂ ਦਾ ਪਿਆਰ ਵੀ ਨਹੀਂ ਤੇਰੇ ਕੋਲੇ ਜੋ ਤੂੰ ਖੁਸ਼ ਰਹਿ ਸਕੇ।
ਛੱਡ ਜੀਤੇ, ਮੈਂ ਤਾਂ ਆਪਦੀ ਲੈ ਕੇ ਬਹਿ ਗਈ। ਫਿਰ ਤੂੰ ਦੱਸ, ਤੇਰਾ ਵਿਆਹ ਹੋ ਗਿਆ?
ਕੀ ਦੱਸਾਂ ਤੈਨੂੰ, ਤੇਰੇ ਜਾਣ ਬਾਅਦ ਮੈਂ ਵੀ ਵਿਆਹ ਨਹੀਂ ਕਰਾਇਆ, ਦਰ ਦਰ ਭਟਕਦਾ ਫਿਰਦਾ ਰਿਹਾ।
ਤੂੰ ਵਿਆਹ ਕਰਾਇਆ ਨਹੀਂ?
ਨਾ, ਮੈਂ ਕਿੱਥੇ ਵਿਆਹ ਕਰਾ ਲੈਂਦਾ ਜੇ ਤੇਰੀਆਂ ਯਾਦਾਂ ਮੇਰਾ ਖਹਿੜਾ ਛੱਡਦੀਆਂ ਨਾ। ਮੈਂ ਫੇਰ ਹੀ ਵਿਆਹ ਕਰਾਉਂਦਾ, ਫੇਰ ਹੀ ਉਸ ਜ਼ਿੰਦਗੀ ਚੋਂ ਬਾਹਰ ਆਉਂਦਾ।
ਵੇ ਤੂੰ ਤਾਂ ਵਿਆਹ ਕਰਾ ਲੈਂਦਾ, ਕਹੀ ਜੀ ਜ਼ਿੰਦਗੀ ਬਣਾ ਰੱਖੀ ਐ, ਆਪਣਾ ਵਿਆਹ ਕਰਾ ਕੇ ਅੱਗੇ ਵੱਧ ਜਾਣਾ ਸੀ।
ਮੈਂ ਤਾਂ ਤੇਰੇ ਤੋਂ ਬਿਨਾਂ ਨਾ ਕਿਸੇ ਹੋਰ ਬਾਰੇ ਸੋਚਿਆ ਵੀ ਨਹੀਂ ਸੀ।
ਚੱਲ ਛੱਡ, ਮੈਂ ਤੈਨੂੰ ਚਾਹ ਬਣਾ ਕੇ ਦਿੰਦੀ।
ਮੇਰੀ ਤਾਂ ਜ਼ਿੰਦਗੀ ਤੇਰੇ ਨਾਲ ਸੀ।
ਪਾਣੀ ਪੀਏਂਗਾ ਕਿ ਚਾਹ ਪੀਏਂਗਾ? ਤੂੰ ਛੱਡ, ਹੁਣ ਤੂੰ ਆ ਗਿਆ ਨਾ, ਤੂੰ ਇੱਥੇ ਕਿਵੇਂ ਸੱਚ?
ਮੈਂ ਤਾਂ ਇੱਥੇ ਬਸ ਮੇਰਾ ਦੋਸਤ ਆ ਮੁੰਡਾ।
ਹਾਂ।
ਉਹਦੇ ਕੋਲੇ ਆਇਆ ਸੀਗਾ, ਉਹਨੇ ਮੈਨੂੰ
ਦੋਸਤ ਕੋਲ ਨਹੀਂ ਆਇਆ ਨਾਲ ਤੂੰ?
ਕੀ ਸੁਣਾਵਾਂ?
ਮੈਂ ਤਾਂ ਪਿੰਡ ਚ ਆਇਆ।